ਪਿੰਡ ਡੰਘੇੜੀਆਂ ਜਿਲ੍ਹਾ ਫਤਿਹਗੜ੍ਹ ਸਾਹਿਬ ਮਿਤੀ 20 ਮਾਰਚ 2025 ਦਿਨ ਵੀਰਵਾਰ ਨੂੰ ਮਾਤਾ ਸ਼ੀਤਲਾ ਮੰਦਿਰ ਤੇ ਹਰ ਸਾਲ ਦੀ ਤਰ੍ਹਾਂ ਭਾਰੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਈਆਂ, ਜਿਸ ਨੂੰ ਵਾਸੜਿਆਂ ਦਾ ਮੇਲਾ ਵੀ ਕਿਹਾ ਜਾਂਦਾ ਹੈ। ਇਸ ਮੌਕੇ ਤੇ ਦੁਕਾਨਦਾਰਾਂ ਵੱਲੋਂ ਵੱਖੋ ਵੱਖਰੀਆਂ ਦੁਕਾਨਾਂ ਸਜਾਈਆਂ ਗਈਆਂ, ਜਿੱਥੇ ਆਲੇ ਦੁਆਲੇ ਦੇ ਕਈ ਪਿੰਡਾਂ ਦੇ ਲੋਕਾਂ ਨੇ ਮਾਤਾ ਸ਼ੀਤਲਾ ਦੇ ਮੰਦਿਰ ਆ ਕੇ ਆਪਣੀਆਂ ਮੰਨਤਾਂ ਮੰਗੀਆਂ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸਟੇਟ ਅਵਾਰਡੀ ਨੌਰੰਗ ਸਿੰਘ ਖਰੋੜ ਨੇ ਦੱਸਿਆ ਕਿ ਇਹ ਮੇਲਾ ਸਮੂਹ ਨਗਰ ਨਿਵਾਸੀਆਂ ਅਤੇ ਪ੍ਰਬੰਧਕ ਕਮੇਟੀ ਵੱਲੋਂ ਪੁਖਤਾ ਪ੍ਰਬੰਧ ਕਰਕੇ ਕਰਵਾਇਆ ਜਾਂਦਾ ਹੈ। ਸ਼ਰਧਾਲੂਆਂ ਵੱਲੋਂ ਸੰਗਤਾਂ ਲਈ ਲੰਗਰ ਅਟੁੱਟ ਵਰਤਾਇਆ ਜਾਂਦਾ ਹੈ। ਇਸ ਮੌਕੇ ਤੇ ਸਾਇੰਸ ਸਟੂਡੀਓ ਅਤੇ USA ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਪਹਿਲਾ ਵਾਲੀਬਾਲ ਸਮੈਸ਼ਿੰਗ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਸਟੇਟ ਅਵਾਰਡੀ ਪ੍ਰਿੰਸੀਪਲ ਨੌਰੰਗ ਸਿੰਘ ਖਰੋੜ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਖਿਡਾਰੀਆਂ ਨਾਲ ਮਿਲ ਕੇ ਵਿਚਾਰ ਵਟਾਂਦਰਾ ਕੀਤਾ ਤੇ ਉਹਨਾਂ ਦੀ ਤਰੱਕੀ ਦੀ ਕਾਮਨਾ ਕਰਦੇ ਹੋਏ ਪ੍ਰਬੰਧਕਾਂ ਨੂੰ ਲੱਖ ਲੱਖ ਵਧਾਈਆਂ ਦਿੱਤੀਆਂ। ਸਮੂਹ ਪ੍ਰਬੰਧਕਾਂ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਤੇ ਸਨਮਾਨਿਤ ਕੀਤਾ ਗਿਆ। PT News Punjab ਦੇ ਨਾਲ ਡੰਘੇੜੀਆਂ ਤੋਂ ਤਰਸੇਮ ਸਿੰਘ ਗਿੱਲ ਦੀ ਵਿਸ਼ੇਸ਼ ਰਿਪੋਰਟ।
ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਦੇ ਮਹਾਵਾਕ ਅਨੁਸਾਰ ਅੱਜ ਬਹੁਤ ਹੀ ਅਪਾਰ ਕਿਰਪਾ ਹੋਈ ਹੈ ਡੰਘੇੜੀਆਂ ਨਗਰ ਤੇ ਕਿ ਜਿੱਥੇ ਅੱਜ ਡੰਘੇੜੀਆਂ ਦੇ ਨਗਰ ਨਿਵਾਸੀ ਇਸ ਟੂਰਨਾਮੈਂਟ ਨੂੰ ਚਾਰ ਚੰਨ ਲਾ ਰਹੇ ਨੇ, ਉੱਥੇ ਹੀ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਸਾਡੇ NRI ਵੀਰ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਰਦਾਰ ਦਿਲਪ੍ਰੀਤ ਸਿੰਘ ਜੀ, ਸਾਡਾ ਸ਼ਹਿਰੀ ਨਿਗਾਹ ਸਟੂਡੈਂਟ, ਇੱਧਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਖੜੀਆਂ ਨੇ ਸਾਰੀਆਂ ਹੀ। ਜੇ ਮੈਂ ਸਾਰਿਆਂ ਦਾ ਨਾਮ ਲੈਣ ਲੱਗ ਗਿਆ ਤਾਂ ਬਹੁਤ ਸਮਾਂ ਲੱਗ ਜੂ। ਮੈਂ ਵਿਸ਼ੇਸ਼ ਤੌਰ ਤੇ, ਕਿਉਂਕਿ ਅੱਜ ਇੱਕ ਬਹੁਤ ਵੱਡੀ ਲੋੜ ਹੈ ਟੂਰਨਾਮੈਂਟ ਕਰਾਉਣ ਦੀ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਚਾਹੇ ਪੁਲਿਸ ਡਿਪਾਰਟਮੈਂਟ ਹੈ, ਚਾਹੇ ਸਿਵਲ ਡਿਪਾਰਟਮੈਂਟ ਹੈ, ਸਾਰਿਆਂ ਨੇ ਇੱਕੋ ਇੱਕ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਹੋਈ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਾਂ ਅਸੀਂ ਚਲਾਤੀ, ਪਰ ਬੱਚਿਆਂ ਨੂੰ ਕਿਹੜੇ ਪਾਸੇ ਲਾਉਣਾ, ਉਹ ਇੱਕ ਲੋੜ ਸੀ। ਸਾਡੇ ਡੰਘੇੜੀਆਂ ਨਗਰ ਦੇ ਸੂਝਵਾਨ ਵੀਰਾਂ ਨੇ ਅੱਜ ਇੱਕ ਵਾਲੀਬਾਲ ਦਾ ਬਹੁਤ ਹੀ ਤਗੜਾ ਮੁਕਾਬਲਾ ਕਰਵਾ ਕੇ, ਮੈਂ ਹੁਣੇ ਸੁਣ ਰਿਹਾ ਸੀ ਵੀ ਇੰਨੀਆਂ ਟੀਮਾਂ ਆ ਗਈਆਂ, ਕਹਿੰਦੇ ਵੀ ਹੁਣ ਕਿਸੇ ਦੀ ਐਂਟਰੀ ਨਹੀਂ ਕਰਨੀ। ਬਹੁਤ ਵੱਡਾ ਉਪਰਾਲਾ, ਮੈਂ ਸਾਰੀ ਮੈਨੇਜਮੈਂਟ ਨੂੰ ਵਧਾਈ ਦੇਣਾ ਚਾਹੁੰਦਾ, ਸਾਇੰਸ ਸਟੂਡੀਓ ਨੂੰ ਵਿਸ਼ੇਸ਼ ਤੌਰ ਤੇ ਵਧਾਈ ਦੇਣਾ ਚਾਹੁੰਦਾ। ਸਾਰੇ ਹੀ ਜਿਹੜੇ ਪ੍ਰਬੰਧਕ ਨੇ, ਰੈਫਰੀ ਨੇ ਜਾਂ ਕੋਚ ਨੇ, ਵਿਸ਼ੇਸ਼ ਕਰਕੇ ਜਿਹੜਿਆਂ ਨੇ ਇਹ ਜ਼ਮੀਨ ਵੀ ਦੇਖੋ ਕਿੰਨੀ ਵਧੀਆ ਅਲਾਟ ਕਰਾਈ ਹੈ, ਕਿੰਨਾ ਵਧੀਆ ਮਾਹੌਲ ਹੈ, ਕਿੰਨਾ ਵਧੀਆ ਐਨਵਾਇਰਮੈਂਟ ਹੈ ਕਿ ਬਹੁਤ ਵਧੀਆ ਟੂਰਨਾਮੈਂਟ ਹੋ ਰਹੇ ਨੇ। ਸੋ ਇੱਕ ਵਾਰੀ ਫੇਰ ਮੈਂ ਸਾਰੇ ਵੀਰਾਂ ਨੂੰ, ਖਿਡਾਰੀ ਵੀਰਾਂ ਨੂੰ ਅਪੀਲ ਕਰਦਾ ਵੀ ਤੁਸੀਂ ਤਾਂ ਨਸ਼ਿਆਂ ਤੋਂ ਦੂਰ ਹੈਗੇ ਹੀ, ਨਾਲ ਜੇਕਰ ਅਗਰ ਕੋਈ ਤੁਹਾਡਾ ਮਿੱਤਰ, ਦੋਸਤ, ਭੈਣ, ਭਰਾ ਕਿਸੇ ਤਰ੍ਹਾਂ ਉਸ ਗਲਤ ਪਾਸੇ ਨੂੰ ਚਲਿਆ ਗਿਆ, ਉਹਨੂੰ ਕਿਰਪਾ ਕਰਕੇ ਮੋੜ ਕੇ ਲਿਆਓ ਵੀ ਅਗਲੇ ਸਾਲ ਇਹ ਤੋਂ ਵੀ ਦੁੱਗਣਾ ਟੂਰਨਾਮੈਂਟ ਹੋਣਾ ਹੈ। ਐਤਕੀ ਜਿਹੜੀਆਂ ਟੀਮਾਂ ਹੁਣ ਦੇਖੋ ਥੋੜਾ ਜਿਹਾ, ਕਿਉਂਕਿ ਟੀਮਾਂ ਅੱਗੇ ਨੂੰ ਵਧ ਜਾਣੀਆਂ ਨੇ, ਅਸੀਂ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਖੜ ਕੇ ਖੜੇ ਆ। ਸਾਡੇ ਤਰਸੇਮ ਸਿੰਘ ਗਿੱਲ ਜਰਗ ਤੋਂ ਆਏ ਨੇ, ਜਿੱਥੇ ਮੈਂ ਦੇਖ ਰਿਹਾ ਸੀ ਵੀ ਰਸੋਈ ਦੀ ਟੀਮ ਸੀਗੀ, ਆ ਹੁਣ ਪਕੜਾਣੇ ਦੀ, ਬਰਾਸ ਦੀ, ਕਿਹੜੀ ਚੁੰਨੀ ਦੀ, ਕਿੰਨੀਆਂ ਟੀਮਾਂ ਇੱਥੇ ਪਹੁੰਚੀਆਂ ਨੇ। ਇਹਦੇ ਵਿੱਚ ਮੇਰਾ ਖਿਆਲ ਲਗਭਗ 50% ਮੇਰੇ ਸਟੂਡੈਂਟ ਨੇ। ਉਹਨਾਂ ਨੂੰ ਵੀ ਮੈਂ ਇੱਕ ਵਾਰੀ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਖੇਡਾਂ ਨੂੰ ਚੁਣਿਆ। ਬਹੁਤ ਦੇਖੋ ਇੰਟਰਸਟੇਟ ਟੀਮਾਂ ਵੀ ਆਈਆਂ ਨੇ, ਹਰਿਆਣੇ ਤੋਂ ਟੀਮਾਂ ਆਈਆਂ ਹੋਈਆਂ ਨੇ, ਕਿੰਨੀ ਵਧੀਆ ਗੱਲ ਹੈ। ਸੋ ਅਖੀਰ ਦੇ ਵਿੱਚ ਮੈਂ ਇੱਕ ਵਾਰੀ ਫੇਰ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਆਪਾਂ ਇਹਨਾਂ ਦਾ ਸਹਿਯੋਗ ਕਰੀਏ ਤਾਂ ਕਿ ਜਿਹੜਾ ਆਉਣ ਵਾਲਾ ਟੂਰਨਾਮੈਂਟ ਹੈ, ਜਿਸ ਤਰ੍ਹਾਂ ਵੀਰ ਜੀ ਨੇ ਦੱਸਿਆ, ਪ੍ਰਬੰਧਕਾਂ ਨੇ ਦੱਸਿਆ ਵੀ ਇਹਦੇ ਨਾਲੋਂ ਦੁੱਗਣਾ ਅਰੇਂਜਮੈਂਟ ਹੋਊਗਾ। ਅਰੇਂਜਮੈਂਟ ਤੁਹਾਡਾ ਐਤਕੀ ਵੀ ਬਹੁਤ ਵਧੀਆ ਹੈ, ਪਰ ਟੀਮਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਆ ਗਈਆਂ, ਕੋਈ ਗੱਲ ਨਹੀਂ, ਹੋਰ ਲੇਟ ਕਰ ਲਿਓ, ਕਰਾਓ ਜਿੰਨੇ ਵੀ ਮੈਚ ਹੁੰਦੇ ਨੇ। ਬਹੁਤ ਬਹੁਤ ਮੁਬਾਰਕਾਂ ਇੱਕ ਵਾਰੀ ਸਾਰਿਆਂ ਨੂੰ, thank you so much. ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪੂਰੀ ਮੈਨੇਜਮੈਂਟ ਕਮੇਟੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਪ੍ਰੇਰਿਤ ਕਰੋ। ਸੋ ਮੈਂ ਅਖੀਰ ਦੇ ਵਿੱਚ ਇਹੋ ਸਾਰੀ ਮੈਨੇਜਮੈਂਟ ਨੂੰ, ਦਿਲਪ੍ਰੀਤ USA ਨੂੰ ਜਾਂ ਹੋਰ ਵੀ ਸਾਡੇ ਜਿਨ੍ਹਾਂ ਦਾ ਸਹਿਯੋਗ ਹੈ, ਸ਼ਹਿਰੀ ਜਾਂ ਹੋਰ ਸਾਡੇ ਵੱਡੇ ਵੀਰਾਂ ਦਾ, ਮੈਂ ਉਹਨਾਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਨਾਲ ਦੀ ਨਾਲ ਮੈਂ ਪ੍ਰਮਾਤਮਾ ਅੱਗੇ ਦੁਆ ਵੀ ਕਰਦਾ ਕਿ ਇਹ ਜਿਹੜਾ ਟੂਰਨਾਮੈਂਟ ਦਾ ਅੱਜ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਫਸਟ ਟੂਰਨਾਮੈਂਟ ਹੈ, ਮੈਨੂੰ ਲੱਗ ਨਹੀਂ ਰਿਹਾ ਵੀ ਇੰਨੀਆਂ ਟੀਮਾਂ ਪਹੁੰਚੀਆਂ ਨੇ ਵੀ ਇਹ ਤਾਂ ਕਈ ਸਾਲਾਂ ਤੋਂ ਇਹ ਕਰਾ ਰਹੇ ਹੋਣੇ, ਪਰ ਇਹ ਹੁੰਦਾ ਇਹਨਾਂ ਦੀ ਸੂਝਵਾਨਤਾ, ਇਹਨਾਂ ਦਾ ਦੂਰ ਅੰਦੇਸ਼ੀ ਸੋਚ, ਜਿਸ ਦੇ ਨਾਲ ਇਹਨਾਂ ਨੇ ਇੰਨਾ ਵਧੀਆ ਟੂਰਨਾਮੈਂਟ ਕਰਾਇਆ ਹੈ। ਸੋ ਅਖੀਰ ਦੇ ਵਿੱਚ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਤੁਸੀਂ ਇਹਨਾਂ ਖਿਡਾਰੀਆਂ ਦਾ ਸਹਿਯੋਗ ਦਿਓ, ਪ੍ਰਬੰਧਕਾਂ ਦਾ ਸਹਿਯੋਗ ਦਿਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਟੂਰਨਾਮੈਂਟ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਧੰਨਵਾਦ।
ਪ੍ਰੋਫੈਸਰ ਸਾਹਿਬ ਹੋਰਾਂ ਨੂੰ।
ਹਾਂਜੀ ਵੀਰੇ, ਦੇਖਿਓ ਇੱਥੇ। ਵੇਟ ਕਰੀਂ ਵੀਰੇ, ਵੇਟ, ਵੇਟ। ਓਕੇ ਜੀ।